ਲਓ ਜੀ, ਸਤਿ ਸ੍ਰੀ ਅਕਾਲ ਜੀ। ਲੈ ਬਈ, ਸਾਡੇ ਬੰਦੇ ਪਹੁੰਚ ਗਏ ਚਾਰ ਹੋਰ, ਨਾਨਕਾ ਮੇਲ ਆ ਗਿਆ ਓਏ। ਸਤਿ ਸ੍ਰੀ ਅਕਾਲ।
ठीक है जी।
ਕਿਆ ਹਾਲ ਆ?
खेता में नमस्ते।
ਆ ਸ਼ੇਖਰ।
हाँ, हाँ।
ਆ ਦੇ ਹਾਂ, ਵਿਆਹ ਕਰਾ ਕੇ ਹੀ ਬਦਲ ਗਿਆ ਇਹ ਤਾਂ। ਓ ਆ ਮਾੜਾ ਹੋ ਗਿਆ ਇਹ ਤਾਂ, ਜਮਾ ਹੀ ਗਿਆ ਆ। ਆ ਤੇਰੇ ਆ ਵੀ ਆ ਗਿਆ ਬਾਈ ਬੰਦਾ। ਕਿਆ ਹਾਲ ਆ ਤੇਰਾ?
ਤੂੰ ਰਾਤ में
ਮੈਂ ਕਹਿੰਦਾ ਸ਼ੰਭੂ ਆ ਜਾਣਾ, ਮੈਂ ਕਿਹਾ ਲੈ ਫਿਰ ਸ਼ੰਭੂ ਆ ਗਿਆ, ਫਿਰ ਤਾਂ ਗੱਲ ਬਣ ਗਈ। ਹੋਰ ਚਾਹ ਪੀਓ ਪਹਿਲਾਂ ਤਾਂ, ਬਾਕੀ ਕੰਮ ਫੇਰ।
ਰੇ ਮਨੋਜ।
ਲਓ ਵੀ ਲੱਗੇ ਲੱਦਣ ਜਿਹੜੀ ਰਾਤ ਛੱਡ ਕੇ ਗਏ ਤੇ ਇਹ। ਇਹਦੇ ਪਰ ਹੁਣ 20-30 ਭਰੀਆਂ ਪਾਉਣੀਆਂ, ਬਾਕੀ ਜਿਹੜੀ ਆ 100, 125 ਭਰੀ ਆ, ਉਹ ਬਾਹਰ ਪਾ ਕੇ ਲੱਦਾਂਗੇ, ਉਹ ਉੱਥੇ ਖੜਾ ਕੇ। ਬਾਹਰ ਠੀਕ ਹੀ ਰੱਖੀ ਹੁਣ। ਇਹ ਭਰੀ ਆ ਜਿੰਨੀ, ਉਹ ਬਾਹਰ ਖੜਾ ਕੇ ਲੱਦਾਂਗੇ, ਟੋਚਨ ਪਾ ਕੇ ਕੱਢ ਲੈਣਾ ਹੁਣ। ਭਲਵਾਨ ਸਿੰਘ ਆ ਗਿਆ। ਵਧੀਆ। ਮੈਂ ਕਿਹਾ ਵੀ ਇੱਥੇ ਸਿੱਧਾ ਨਹੀਂ ਨਾ ਹੋਣਾ ਜੇ ਪਹਿਲੀ ਟੋਚਨ ਪਾ ਲਿਆ।
ਮੈਂ ਤਾਂ ਕਹਿੰਦਾ ਕਿ ਪਰਚੀ ਲੈ ਲਾਂਗੇ ਤੂੰ।
ਲੈ, ਕਿੱਥੇ ਰਾਤ ਲੱਦੀ ਨਹੀਂ, ਨਹੀਂ ਤਾਂ ਮੈਂ ਲੰਘ ਜਾਣਾ ਤਾਂ ਦਿੱਲੀ ਕੋ ਛੱਡਿਆ ਆਉਣਾ ਤਾਂ ਮੈਂ।
ਹਾਲ ਤਾਂ ਇਹਨੇ ਲਾ ਦੇਣੇ ਅੱਧਾ।
ਨਾ, ਹਾਂ। ਪੰਜੇ ਭਰੀਆਂ ਬਸ।
ਅੱਛਾ, ਅੱਛਾ, ਆਹ।
ਆਹ ਤਾਂ ਬਾਹਰ ਖੜਾ ਕੇ ਲੱਦਣੀ ਆ, ਇੰਨਾ ਨਹੀਂ ਚੜ੍ਹਨਾ ਹੈਗਾ।
ਕਿੰਨੀ ਭਰੀ ਹੋ ਗਈ ਹੁਣ?
ਇਹ ਘੜਤੀ 320 ਭਰੀ।
ਹੋ ਜੂ ਪੂਰਾ?
ਹੁਣ ਦੇਖਦੇ ਆ, ਹੁਣ ਕਿਆ ਪਤਾ ਇਹਨਾਂ ਦਾ।
ਪਰਾਲੀ ਨਾ ਬਣਾਈ ਹੈ।
ਆ ਗਏ ਨਹੀਂ ਹੈਗਾ ਘਰ ਬਿਮਾਰੀ ਕਰਕੇ।
ਬਸ ਠੀਕ ਹੈ।
ਕੁਛ ਆਗਾਂ ਗੈਲ ਬੰਨ੍ਹੀ ਗਏ, ਕੋਈ ਪਰਾਲੀ ਗੈਲ ਬੰਨ੍ਹੀ ਗਏ। ਇਹਨਾਂ ਦਾ ਮੇਰਾ ਕੁੱਪ ਲਾਤਾ, ਗਰਾ ਲਾਤਾ ਜਿਹੜਾ ਮੈਂ ਰੱਖਿਆ ਤੇ ਇੱਕ ਕਨਾਲ ਦਾ।
ਹਾਂ, ਸਾਰੀ ਲਾਤੀ ਹੈ।
ਲੱਗ ਜਾਣੀ ਸਾਰੀ, ਉਹ ਜਿਹੜੀ ਇੱਕ ਦੋ ਪਰਚੀਆਂ ਹੋਰ ਆ।
ਪਰਾਂ ਵਾਲੀ ਤਾਂ ਆਗ ਨਾਲ ਬੰਨ।
ਪਰਾਂ ਤਾਂ ਉੱਧਰ ਤਾਂ ਆਗ ਬਥੇਰਾ ਏ। ਇੱਧਰ ਨਹੀਂ ਨਾ ਹੈਗਾ।
ਦੂਈ ਪਰਚੀ ਘਟਤੀ ਜਾਣੀ ਨਾਲ ਦੀ ਨਾਲ, ਹੈਂ?
ਹਾਂ, ਦੋ ਲੱਦਣੀ, ਹੁਣ ਲੱਦਣੀ ਦੂਈ ਵੀ।
ਦੂਈ ਕਿਹੜੇ ਟਰਾਲੇ ਕੋਲ ਲੱਦਣੀ?
ਹਰਸ਼ਵੀਰ ਵਾਲਾ ਹੀ 4x4 tractor, ਉਹੀ ਟਰਾਲਾ ਲਿਆਉਣਾ ਉਹਦੇ ਵਾਲਾ ਉੱਕਣਾ ਹੀ। ਮੈਂ ਬਾਹਰ ਕੱਢ ਕੇ ਖੜਾ ਜਾ, ਉਹਦੇ ਵਾਲਾ ਮੰਗਾਇਆ। ਆ ਵੀ ਮੈਂ ਇਹਨਾਂ ਨੂੰ ਕਿਹਾ ਸੀ ਥੋੜ੍ਹੀ ਬਾਹਰ ਲੱਦ ਲਓ, ਹੈ ਜ਼ਿਆਦਾ ਭਰੀ ਪਾਤੀ ਉਰੇ।
ਦੇਖੀ ਜਾਊਂਗਾ, ਚੜ੍ਹ ਜਾਣਾ ਉਹ ਕਿੰਨਾ ਕੁ ਧਰਨਾ।
ਤਾਂ ਹੀ ਤਾਂ ਮੈਂ ਦਾਬੂ ਕਰਾਈ ਐ ਇੰਨੀ। ਪਿੱਛੇ ਨੂੰ ਉੱਲਣੇ ਦਾ ਚੱਕਰ ਹੁੰਦਾ, ਹੋਰ ਤਾਂ ਕੁਛ ਨਹੀਂ। ਮੈਂ ਹੀ ਕਿਹਾ ਵੀ ਉਹ ਉੱਥੇ ਜਾ ਕੇ ਟਰੈਕਟਰ ਰੋਕ ਲੂੰਗਾ ਮੈਂ, ਜੇ ਇੱਕ ਵਾਰੀ ਤੁਰ ਪਵੇ। ਉੱਥੇ ਖੜਾ ਕੇ।
ਉੱਥੇ ਬਾਲ ਮਟ ਹੋ ਜਾਣਾ।
ਫਿਰ ਉੱਚੀ ਟੋਚਨ ਪਾਉਂਗੇ ਜਾਣਾ, ਅੱਗੇ ਪਾਉਂਦੇ ਹੁੰਦੇ ਆਪਾਂ, ਅੱਗੇ ਤਾਂ ਸਿੱਧਾ ਲਿਆਉਂਦੇ ਆ ਨਾ, ਹੁਣ ਸਿੱਧਾ ਨਹੀਂ ਨਾ ਹੈਗਾ ਟਰੈਕਟਰ। ਆ ਚੱਕਰ ਆ।
ਉਹ ਆ ਗਏ ਦੋ ਬੰਦੇ ਹੋਰ।
ਆ ਦੋ ਬੰਦੇ ਸਾਡੇ ਹੋਰ ਆ ਗਏ, ਕਢਾਉਂਗੇ, ਆ ਜਾ। ਹੈਂ?
ਹੁਣ ਤੁਸੀਂ ਦੋਹੇ ਸਲਾਹ ਕਰ ਲਓ ਬਹਿ ਨਾ ਵੀ ਜ਼ਿਆਦਾ ਹੈ ਕਿ ਥੋੜੀ ਆ।
ਪਿਛਲੀ ਵਾਰ ਕਾਹਦੀ ਦੀ ਰੇੜੀ ਦੀ ਪਰਚੀ ਤੀ ਉਹ?
ਹਾਂ।
ਉਹ ਛੋਟੀ ਤੀ।
ਤਾਂ ਉਹ ਜੋ 86 ਕੁਇੰਟਲ ਦਾ।
86 ਦਾ।
86 ਕੁਇੰਟਲ ਲੈ ਗਿਆ ਤਾਂ ਮੈਂ ਲਾਸਟ ਰੇੜੀ ਨੂੰ।
ਆਹੋ।
ਜਿਹੜੀ ਉਹ ਚੜਾਈ ਦੀ ਆਪਾਂ ਨੇ। ਹੁਣ ਐਡੇ ਟਰੈਕਟਰ ਦਾ ਕਿਆ ਫਾਇਦਾ ਪੈਣਾ, ਮੈਨੂੰ ਐਂ ਦੱਸ ਦੇ। ਆਹ ਥੋੜਾ 55 ਹਾਰਸ ਪਾਵਰ ਆ। ਫੇ ਦੱਸ ਦੇ ਭਾਈ, 4x4 ਮੰਗਾ ਲੈਂਦਾ ਉਹਦੇ ਵਾਲਾ।
ਫਿਰ ਸਾਰੀ ਕਿ ਫਿਰ ਸਾਰੀ ਅੰਦਰ ਲੱਦ।
ਓ।
ਕਿ ਸਾਰੀ ਅੰਦਰ ਲੱਦ ਫਿਰ ਕੇ।
ਲੈ ਹਾਂ, ਰੇਸ ਗੱਲ ਆਉਣੇ ਉੱਥੇ। ਤੇਰੇ ਸਾਹਮਣੇ ਚੜਾਉਣਾ, ਇੱਥੇ ਤੇ ਚੜਾਉਣਾ ਖੜਾ ਕੇ।
ਇੱਥੇ ਖੜਾ ਕੇ ਟੋਜਨ ਪਾ ਕੇ ਚੜਾ ਦੇਣਾ।
ਉਰੇ ਖੜਾ ਕੇ ਟੋਚਨ ਪਾ ਕੇ ਫੇਰ ਚੜਾਉਣਾ।
ਉਹ ਚੜ੍ਹਦੇ ਰੇਸ ਨਾਲੇ ਐ।
ਆਹੋ।
ਨਹੀਂ, ਚਾੜਨੇ ਤਾਂ ਰੇਸ ਗੈਲੇ ਆ।
ਤੇ ਇਹਨੂੰ ਐ ਕਹਿੰਦੇ ਭਜਾ ਕੇ ਚੜਾਉਣੇ ਆ।
ਇਹ ਤਾਂ ਐ ਨੂੰ ਮੋੜਨੇ ਕਿ ਉਹ ਐ ਕਮਾ ਕੇ ਐ ਮੋੜਨੇ।
ਇਹਦਾ ਕਹਿਣ ਦਾ ਮਤਲਬ ਹੈ ਵੀ ਰੇਸ ਨਾਲ ਚੜ੍ਹਦੇ।
ਰੇਸ ਤਾਂ ਫੁੱਲ ਰੱਖਣੀ ਆ, ਰੇਸ ਤਾਂ ਫੁੱਲ ਰੱਖਣੀ ਆ। ਉਹ ਪਿੱਛਾਂ ਤੇ ਨਹੀਂ ਭੋਲੂ, ਉਰੇ ਟਰੈਕਟਰ ਭਜਾ ਲੈਣਾ, ਇੱਥੇ ਤੇ ਤੋੜ ਦੇਣਾ ਬਸ।
ਪੱਤੀ ਪੱਤੀ ਵੀ ਬਹੁਤ ਆ ਗੰਨੇ ਹੋਇਆ ਨਾ।
ਪੱਤੀ ਰਾਤ ਦੀ ਲੱਦੀ ਪਈ ਸਾਲਿਆਂ ਦੇ ਵਿੱਚੇ।
ਐ ਲੱਗਦਾ ਸੀ ਲਾਈ ਵੀ ਹੁੰਦੀ ਆ।
ਤਾਂ ਹਾਂ।
ਪੰਮੇ, ਕਿਆ ਕਹਿੰਦੇ ਹੁਣ ਇਹ?
ਲੱਗੇ ਵਾ ਕਿ ਲੱਦਾਂ?
ਨਾ ਨਾ, ਮੇਰੇ ਵਾਲੀ ਨੂੰ।
ਤੇਰੇ ਨੂੰ ਆਇਆ ਪੁੱਛ ਲਾ, ਆ ਗਏ ਬੰਦੇ ਹੋਰ।
ਉਹ ਕਿਆ ਕਹਿੰਦਾ ਦਲੀਪ?
ਉਹ ਲੰਬੜਦਾਰ ਆ, ਟੋਟੀ ਚੱਕ। ਉਹਨੂੰ ਰੱਸਾ ਨਹੀਂ ਪਾਉਣਾ ਉਹਦਾ, ਆਈ ਨਹੀਂ ਪੈਣਾ।
क्या गन्ना हो?
ਓ ਆਈ ਨਹੀਂ ਪੈਣਾ ਇਹਨੇ, ਆਈ ਨਹੀਂ ਪੈਣਾ। ਛੱਡ ਪਾਸੇ ਹੋ,
ਹੋਰ ਹੋਰ ਸਰਦਾਰ ਫੜ।
ਛੱਡ ਦੇ ਬਸ।
ये भी लो पता।
ਉਹ ਪਰਲੇ ਪਾਸੇ ਗੱਠੇ ਬੰਨਿਆ ਦੇਖ। ਆਲੇ ਪੱਕੇ ਕੰਮ ਕਰਨੇ ਵਾਲੇ ਲਾਂਗਰੀ ਤੁਸੀਂ। ਕੱਸ ਦੇ ਇਹਨੂੰ, ਲੈ ਫੜ।
ਇਹਦੇ 'ਚ ਪਈ ਹੋਣੀ ਆ। ਪਿੱਛੇ ਬੰਨਤਾ।
ਹਾਂ ਹਾਂ, ਉਹ ਕਮਲੇਸ਼, ਉਹ ਦੇ ਲੈ ਗੱਠ ਦੇ ਆ, ਇਹਨੂੰ ਰੱਸਾ ਨਹੀਂ ਬੰਨਣਾ ਆਇਆ।
ਬਾ ਪਿੱਛੇ ਬੰਨਤਾ, ਕੱਸ ਦੋ।
ਇਹਨਾਂ ਨੂੰ ਸਿਖਾਏ ਕਰ।
ਸਿਖਲਾਈ ਦਿਆ ਕਰੋ ਇਹਨੇ ਹੈ।
ਇਹ ਉਸਤਾਦ ਹੈ ਸਾਰਿਆਂ ਦਾ।
ਹਲ ਤਾਂ ਹੁੰਦਾ ਟੈਟ ਲੱਗੂਗਾ ਹੁਣ ਐਨ ਖਿੱਚ ਹੁਣ। ਬਾਪਾ ਜੀ, ਮੈਂ ਹੁਣ ਲੱਗ ਜਾਣਾ ਐਨ ਖਿੱਚ ਹੁਣ ਬਸ ਰੱਸੇ ਨੇ।
ਸਾਰੇ 4x4 ਮੰਗਾਉਣਾ ਪੈਣਾ।
ਕਤੇ ਨਾ ਹੈਗਾ, ਵੀਰੇ ਵਾਲਾ ਹੈਗਾ।
ਚੜੂ ਤਾਂ ਏ। ਵੀਰੇ ਵਾਲੀ ਗੱਲ ਦੇਖਦੇ ਆ, ਜੇ ਚੜੂ ਤਾਂ ਏ।
जा, ये भरे से रास्ता लगाओ नहीं, ये भरे।
ਚੱਲ।
वो मैं फिर काहे लगा निकाल के बाहर लगाओ ना, फिर टाइट करी।
ਦੇਖਦੇ ਆ ਬਕਾਸੋ ਚੱਲਿਆ। ਕਿੰਨਾ ਕਾ ਕਸੂਗੇ ਬਾਪੀ? ਹੋਰ ਕਸ ਹੋਊ ਹਲੇ?
ਹੂੰ ਹੂੰ।
वो भरे, वो भरे।
ਠੀਕ ਹੈ।
ਇੱਧਰ ਨੂੰ ਰੱਖ ਓਏ, ਇੱਧਰ ਨੂੰ ਲੈ, ਇੱਧਰ ਲੈ, ਇੱਧਰ ਨੂੰ ਲੈ ਮਿੱਠੂ ਉਰੇ ਨੂੰ।
ਗਲਾਇਆ ਲਾਇਆ ਹੋਇਆ।
ਟਰੈਕਟਰ ਇੱਧਰ ਵੱਟ ਹੋਰ। ਅੱਜ ਨਹੀਂ ਵੱਟ ਹੋਣਾ ਹੈਗਾ। ਪਹਿਲਾਂ ਵੱਟ।
ਇਹ ਇੱਧਰ ਜਮਾ ਇੱਧਰ।
ਮੈਂ 2 ਦਿਨ ਕੱਖਾਂ ਦੇ ਪਾ ਕੇ ਲਿਆਉਣਾ ਤਾ। ਮੈਂ ਕਿਹਾ 2 ਦਿਨ ਕੱਖਾਂ ਦੇ ਪਾ ਕੇ ਲਿਆਉਣਾ ਤਾ।
ਐਨ ਰੱਖੀ।
ਐਂ ਰੱਖੀ ਟਰੈਕਟਰ ਤੇਰਾ। ਉਹ ਅੱਗੇ ਟਰੈਕਟਰ ਮੈਂ ਸਾਈਡ ਤੇ ਲਾਉ।
ਅੱਧਾ ਅੱਧਾ ਲੱਦਿਆ ਨਾ ਉਹਨੇ, ਮੈਂ ਕਿਹਾ ਪੂਰਾ ਹੀ ਲੱਦ ਹੈ, ਅੱਧੀ ਲੱਦੀ ਆ।
ਪੂਰੀ ਕਿੱਥੇ ਲੱਦੀ ਆ?
ਲੱਦੀ ਹੋਈ ਝੂਠੇ ਬੰਦੇ ਬਾਈ ਤੁਸੀਂ।
ਮੈਂ ਝੂਠ ਬੋਲੇ ਆਪਾਂ ਬਾਈ? ਮੈਂ ਪੁੱਛਿਆ ਵੀ ਕੱਲੇ ਨੇ ਚੜਾਇਆ ਸੀ, ਤੈਨੂੰ ਕੁਝ
ਚਾਚਾ ਤਾਂ ਬਾਈ।
ਹਾਂ, ਪਤਾ ਮੈਂ ਕਾਹਦੇ ਕਹਿੰਦਾ ਤਾ, ਜਿਵੇਂ ਆ ਦੇਖਾ ਸਲਿੱਪ ਜੇ ਕੱਢੇ ਵੇ ਆ ਵੀ ਛੋਟੇ ਟਾਇਰ ਦੀ ਕਰਦੇ, ਬੜੇ ਟਾਇਰ ਦੇ ਸਲਿੱਪ ਹੀ ਦਿਖ ਰਹੇ ਹੋਰ ਕਿਤੇ ਵੀ ਟਰੈਕਟਰ ਕੋਈ ਬੜਾ ਹੋਵੇ, ਮੈਂ ਤਾਂ ਗੈਸ ਲਾ ਰਹਾ ਤਾ ਵੀ ਹੋ ਸਕਦਾ।
ਕਿਹਾ ਤਾਂ ਨਹੀਂ ਮੈਂ ਤਾਂ ਨਹੀਂ। ਹਾਂ, ਰਾੜ ਤਾਂ ਉੱਥੇ ਰੱਖੀ ਪਈ ਆ ਸਿਟੀ ਵੀ, ਜਦ ਤੱਕ ਤੁਸੀਂ ਜਿੱਥੇ ਜੀ ਕਰਦਾ ਚੀਜ਼ ਸੱਟੇ ਆਉਂਦੇ ਆ।
ਪਰ ਮੈਂ ਥੋੜੀ ਮਿੱਟੀ ਪਾ ਲਾ ਉਰੇ ਹੋਰ।
ਉਹ ਮੈਨੂੰ ਤਾਂ ਮੈਂ ਇੱਧਰ ਨੂੰ ਕੱਢਦਾ ਨਹੀਂ ਅੱਗੇ।
ਅੱਤੜ ਜ਼ਿਆਦਾ ਦੀ ਕਾਲੇ, ਅੱਤੜ ਜ਼ਿਆਦਾ ਹੈ ਦੇਖਾ।
ਹਾਂ, ਅੱਤੜ ਬਹੁਤ ਹੈ, ਤਾਂ ਸ਼ੁਕਰ ਕਾ ਵੀ ਚੜ ਗਿਆ
ਹਾਂ, ਨਿਕਲ
ਮੈਂ ਅੱਗੇ
ਉਰੇ ਨੂੰ।
ਗਿਆ।
ਹਾਂ ਹਾਂ, ਪਰਾਂ ਨੂੰ ਹੈ।
ਉਰੇ ਨੂੰ ਕਦੇ ਨਹੀਂ ਕੱਢਦਾ ਹੈਗਾ, ਮੈਂ ਕੱਢਦਾ ਹੁੰਦਾ ਉੱਧਰ ਨੂੰ ਹੈ।
ਨਹੀਂ, ਉਰੇ ਪਾਲਾ ਥੋੜਾ ਖੁੰਝਾ ਹੀ ਹੋਵੇ, ਚਲੋ ਫਾਇਦਾ ਹੀ ਆ, ਹੈ ਕਿ ਨਹੀਂ?
ਮੈਂ ਉਹ ਤਾਂ ਪਾ ਦੂੰਗਾ।
ਇੱਕ ਰੇੜੀ ਜੀ ਸਿੱਟੂਗੀ ਰੇੜਾ,
ਹੂੰ ਹੂੰ
ਹਾਂ, ਦੋ ਲਾ ਲਾ, ਦੋ ਰੇੜੇ ਲਾ ਲਾ ਮੜਾ।
ਉਹ ਐਤਕੀ ਵੀ ਨਹੀਂ ਦੀ ਉਮੀਦ ਕੱਢਣ ਦੀ।
ਦੋ ਰੇੜਾ ਲਾ ਲਾ।
ਹਾਂ,
ਉਹ ਗੰਨਾ ਬੀਜ ਤਾਂ ਨਹੀਂ, ਮੈਂ ਜਵੀ ਬੀਜ ਕੇ ਉੱਧਰ ਨੂੰ ਕੱਢ ਲੈ ਜਾਣਾ ਤਾਂ।
ਉਧਰ ਨੂੰ ਕੱਢ ਦੇ ਜਾਂਦਾ। ਹਾਂ,
ਹੁਣ ਮੈਂ ਇੱਥੇ ਬੀਜ ਬੈਠਾ, ਹੁਣ ਇੱਕੋ ਲੱਤ ਤਾਂ ਮਿੱਟੀ ਗਿਰਨੀ ਨਹੀਂ ਤੀ ਹੈਗੀ।
ਆ ਤੇ ਤੇਰੀ ਤਾਂ ਨਾਲੇ ਰੇੜੀ ਦੀ ਪਰਚੀ ਹੁੰਦੀ ਆ, ਟਰਾਲੀ ਦੀ ਕਰਾ ਦਿਆਂ।
ਹੁਣ ਤਾਂ ਟਰਾਲੀ ਦੀਆਂ ਕਰਾਤੀਆਂ ਤਾਂ ਹੀ ਆਹ। ਹੂੰ
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਵਧੀਆ। ਟਾਇਰ ਕਿਹੜੇ ਪਵਾਏ ਆ? ਪਰਲੇ ਜੋੜਾ
ਹਾਂ, ਪਰਲਾ ਜੋੜਾ ਪਾਇਆ।
ਟਾਇਰ ਠੀਕ ਨਹੀਂ, ਮੈਂ ਕਿੱਥੇ ਲੈ ਆਇਆ?
ਘਨੌਲੀ ਦੇ ਲਿਆਏ ਤੇ ਸੀ।
ਟਾਇਰ ਵਧੀਆ ਯਾਰ,
ਘਨੌਲੀ ਤੇ ਲਿਆਂਦਾ।
50-60 ਪੈਸੇ ਤਾਂ ਹੈਗੇ ਆ ਯਾਰ।
ਹਾਂ, ਜ਼ਿਆਦਾ 50 ਪੈਸੇ ਤੇ ਪਰਲਾ ਤਾਂ ਉਰਲਾ ਜ਼ਿਆਦਾ, ਪਰਲਾ ਘੱਟ ਆ।
ਹੈ ਹਾਂ,
ਨਾ ਸੱਚ ਦੋਏ ਬਰਾਬਰ ਹੀ ਆ ਭਾਈ।
ਬਰਾਬਰ ਦੇ ਹੀ ਟਾਇਰ ਹੈ। ਨਾ ਠੀਕ ਹੈ। ਕਿੰਨੇ ਦੇ ਮਿਲੇ ਬੰਮੇ?
10,000 ਦਾ ਇੱਕ।
20,000 ਦੇ।
ਨਾ, ਦੂਆ ਤਾਂ ਅਰਸ਼ਵੀਰ ਵਾਲਾ ਹੀ ਆ।
ਇੱਕੇ ਟਾਇਰ ਲੈ ਕੇ ਆਇਆ ਤੂੰ?
ਹਾਂ, ਇੱਕ ਤਾਂ ਅਰਸ਼ਵੀਰ ਵਾਲਾ ਹੀ ਆ ਜਿਹੜਾ ਉਹਨੇ ਕੱਢਿਆ ਤਾਂ
ਅੱਛਾ, ਠੀਕ ਹੈ, ਠੀਕ ਹੈ। ਅੱਛਾ ਅੱਛਾ,
ਹੂੰ।
ਉਹ ਮੈਂ ਲੈ ਲਿਆ ਤਾਂ।
ਨਾ ਨਾ, ਠੀਕ ਹੈ। ਠੀਕ, ਚਲੋ।
ਚੱਲ ਕੰਮ ਕੱਲ ਦੀ ਚੁੰਨੀ ਦੀ।
ਕਰਦੀ ਪਰਚੀ ਹੈ ਕੱਲ ਨੂੰ? ਮੇਰੀ ਵੀ ਕੱਲ ਨੂੰ ਭਰੂੰਗਾ, ਪਰਸੋਂ ਲੈ ਕੇ ਜਾਊਂਗਾ।
ਪਰਸੋਂ ਨੂੰ ਇਕੱਠੇ ਹੀ ਚੱਲੂਗੇ।
ਇੱਕ ਹੋਰ ਭਰਨ ਲੱਗੇ ਪਿਆ।
ਬਸ ਠੀਕ।
ਉਹ ਅਰਸ਼ ਵੀਰ ਵਾਲੇ ਟਰਾਲੇ ਵੀ ਲੱਦਣੀ ਆ। ਉਹ ਵੀ ਲਿਆਉਣ ਲੱਗਿਆ, ਘੜੀ ਪਈ ਆ ਬਸ। ਆ ਤਾਂ ਰਾਤ ਇਹਨਾਂ ਨੇ ਇੰਨੀ ਲੱਦਤੀ, ਬਾਕੀ ਛੱਡਤੀ।
ਅੱਛਾ, ਦੋ ਘੜਨੇ ਆ ਤਾਂ।
ਹਾਂ।
ਠੀਕ ਹੈ, ਠੀਕ ਹੈ।
ਕਣਕ ਬੀਜ ਹੋ ਜੂਗੇ ਅੱਧਾ ਕਿੱਲਾ।
ਨਾ, ਨਾ, ਠੀਕ ਹੈ।
ਜੇ ਇਹ ਰਾਤ ਹੀ ਲੱਦ ਜਾਂਦੇ, ਫਿਰ ਤਾਂ ਰਾਤ ਅਸੀਂ ਸਵੇਰੇ ਸਾਜਰੇ ਕੱਢ ਲੈਣੀ ਸੀ, ਇਹਨੇ ਲੱਦੀ ਉਹ ਹੁਣ।
ਉਹ ਮੈਂ ਤਾਂ ਉਹ ਚੁਕਾਉਣਾ ਯਾਰ, ਮੇਰੇ ਤਾਂ ਸੂਰਾਂ ਨੇ ਨਾਸ ਮਾਰਦਾ ਮੇਰਾ ਉਹ ਗੰਨੇ ਦਾ ਤਾਂ। ਦਿਨਾਂ 'ਚ ਖਾ ਗਏ ਹੁਣ। ਵੀ ਵਢਾਈ ਲੱਗ ਗਈ ਹਰੇਕ ਪਾਸੇ ਗੰਨੇ ਨੂੰ।
ਵਢਾਈ ਨਹੀਂ ਬਾਈ, ਹੁਣ ਚੀਜ਼ ਵੀ ਹੈ ਨਹੀਂ ਕੋਈ। ਖਾਣਾ ਇਹਨੇ ਗੰਨਾ ਹੀ ਆ ਹੁਣ।
ਨਹੀਂ ਪੰਮੇ, ਉੱਥੇ ਆਹ ਗੰਨਾ ਹੋਰ ਤਰ੍ਹਾਂ ਦਾ, ਇਹ ਕੈੜਾ, ਇਹਨੂੰ ਨਹੀਂ ਪੈਂਦੇ, ਬੈਠੇ ਸੂਰ ਇਹ 'ਚ ਆ, ਔਰ ਸੂਰ ਵੀ ਬੜੇ ਆ।
85 ਆ ਤੇਰਾ?
ਪੀਟਰ ਵਾਲੇ ਚ।
ਮੇਰਾ 18 ਹੈ।
ਉਹ ਬਾਈ, ਤੇਰਾ ਗੰਨਾ ਉਹ?
18 ਵੀ ਫੁੱਲ ਆ।
ਉਹ ਪਰਾਂ ਬੂਟਿਆਂ ਦੇ ਵਿੱਚ।
ਮੈਂ ਕਹਿੰਦਾ ਪੀਟਰ ਦਾ ਏ।
ਕਿੱਥੇ ਬਣਾ?
ਉਹ ਹਾਂ ਭਾਈ, ਤੇਰਾ ਬਹੁਤ ਵਧੀਆ ਗੰਨਾ ਲਿਆਉਂਦਾ, ਮੋਟਾ ਮੋਟਾ, ਉਹ ਕਿੱਥੇ ਲਿਆਉਂਦਾ?
ਉਹ ਦੋਹੀ ਦਾ ਨਾ ਕਰੀ, ਸਾਲਾ ਗਲਤ ਸਾਈਡ ਤੇ ਵੱਢਣ ਲੱਗ ਗਿਆ। ਮੈਂ ਕਿਹਾ ਤੂੰ ਇਹ ਸਾਹਮਣੇ ਤੇ ਵੱਢ।
ਉਹ ਕੱਲ ਰੇੜਾ ਭਰੀ ਜਾਵੇ।
ਮੈਂ ਨਾ ਕਰਤੀ ਉਹਨੂੰ।
ਉਹ ਇਹ ਮੋਟਾ ਗੰਨਾ 18 ਮਹਿੰਗਾ, 10 ਕਾਲੇ ਨੇ ਕਹੀ ਨੂੰ ਵਾਢਾ ਲਾਇਆ ਵਾ।
ਵੱਡਾ ਬੜਾ, ਉਹ ਮੈਂ ਤਾਂ ਸਾਹਮਣੇ ਨੂੰ ਕਿਹਾ ਤਾਂ ਐ ਤੁਰ ਪਿਆ ਬੜੇ ਬੜੇ ਉਹਨੂੰ ਦੇਖ ਕੇ, ਉਹਨੂੰ ਰੋਕ ਕੇ ਆਇਆ।
ਜਿਹੜਾ ਯਾਰ ਪੀਟਰ ਦਾ ਵੱਢਿਆ ਤਾਂ ਵਿੱਚ ਜੇ ਨੂੰ, ਗੱਭੇ ਜੇ ਨੂੰ।
ਪੀਟਰ ਦਾ ਤਾਂ ਇਹ ਵੱਢਦੇ ਤੇ ਅਸੀਂ 88। ਹਾਂ, ਇਹ ਵੀ ਪਾਇਆ ਆਪਾਂ।
ਇਹ ਤੇਰਾ ਗੰਨਾ ਕੋਈ ਹੋਰ ਵੀ ਕਿਤੇ?
ਮੇਰਾ ਤਾਂ ਉਹ ਅੱਗੇ ਹੈ।
ਅੱਛਾ।
ਮੇਰਾ ਅੱਗੇ।
ਲਓ ਜੀ, ਮਲਕੀਤ ਬਾਈ ਫੋੜ ਲੈ ਕੇ ਆ ਗਿਆ, ਇਹਦੇ ਪਰ ਲੱਦਣਾ ਹੁਣ ਦੂਈ ਟਰਾਲੀ। ਹਾਂ, ਬੈਕ, ਬੈਕ, ਬੈਕ।
ਅਸੀਂ ਚੱਲਦੀ, ਸਾਨੂੰ ਚੱਲ।
ਆਇਆ ਫੋੜ।
ਕੀ ਤੇਰਾ ਪੰਮਾ?
ਚੱਲ, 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 ਚੱਲ। ਬਸ। ਬਸ ਠੀਕ ਆ। ਚੱਲ। ਕੱਟ ਦੇ, ਕੱਟ ਦੇ।
ਹਾਂ, ਹਿਸਾਬ ਸੇ ਕੱਟੂਗਾ।
ਹਾਂ, ਹੌਲੀ ਹੌਲੀ ਕੱਟ ਲੈ, ਲੋ ਗੇਅਰ ਲਾ ਲਾ। ਚੱਲ, ਸਿੱਧਾ ਹੀ ਲੈ ਜਾ। ਬਸ ਠੀਕ ਆ।
ਕਹਿੰਦਾ ਮੈਂ ਬ੍ਰੇਕ ਲੈ ਜੂਗਾ ਟਰੈਕਟਰ, ਕਹਿੰਦਾ ਬ੍ਰੇਕਾਂ ਦੇ ਬਗੈਰ ਆ ਗਈ।
ਤਾਂ ਹੀ ਤਾਂ ਫੋੜ ਬ੍ਰੇਕਾਂ ਦੇ ਬਗੈਰ ਹੁੰਦਾ।
ਇਹ ਥੱਲੇ ਲੱਗਿਆ।
ਚੱਲ, ਚੱਲ। ਚੱਲ। ਹਾਂ, ਮੁੰਡਿਆ। ਹਾਂ। ਚੜਾ ਕੇ ਖੜਾਤਾ, ਦੇਖ ਲੈ ਬਾਹਰ।
ਕੱਲੇ ਨਹੀਂ ਚੜਾਤਾ।
ਨਾ, ਕਾਲਾ ਕਹਿੰਦਾ ਕੱਲੇ ਨਹੀਂ ਚੜਾਤਾ। ਸੁਣ ਤਾਂ ਲੈ।
ਹਾਂ।
ਕਾਲੇ ਨੇ ਇੱਥੇ ਖੌਰੂ ਪਿਆ ਦੇਖਿਆ ਥੋੜਾ ਜਿਹਾ ਸਲਿੱਪ, ਕਹਿੰਦਾ ਕੱਲੇ ਨਹੀਂ ਚੜਾਤਾ। ਮੈਂ ਕਿਹਾ
ਚੜਾ ਨਹੀਂ ਤਾਂ ਕੱਲੇ ਨੇ ਹੀ ਆ, ਮੈਂ ਉਹ ਤੱਗੀ ਆ ਮੂਹਰੇ ਮਿੱਟੀ ਦੀ।
ਹਾਂ, ਹਾਂ।
ਮਾਰੀ ਇੱਥੇ ਜਿੱਥੇ ਭਾਈ ਆਉਂਦਾ ਇੱਥੇ ਹੀ ਹੋ ਜਵੇ।
ਬਸ।
ਫੇਰ ਨਹੀਂ ਛੱਡਦਾ।
ਫੇਰ ਉਹ ਤਾਂ ਟੋਜਨ ਪਾ ਕੇ ਚੜਾਤਾ ਤਾ।
ਪਤਾ ਕਿਆ, ਪਿੱਛੇ ਵੀ ਲਾਲ ਹੋ ਜਾਂਦਾ ਫਿਰ ਟਰੈਕਟਰ।
ਤਾਂ ਹੀ ਤਾਂ ਇਹਨਾਂ ਦਾਬੂ ਕਰਕੇ ਚੜਾਇਆ ਮੈਂ।
ਉਹੀ ਗੱਲ ਹੈ।
ਬਸ ਹੋ ਗਈ ਪਰਚੀ ਤਾਂ ਦੂਈ ਵੀ।
ਹਾਂ, 20 ਭਰੀਆਂ ਰਹਿੰਦੀਆਂ।
ਇਹਨੂੰ ਮੈਂ ਲੀਜ ਮੈਂ ਖੜਾਈ ਉਰੀ।
ਇੱਥੇ ਖੜਾਉਣਾ।
ਹੋਰ ਕਿਆ।
ਇੱਥੇ ਤਾਂ ਕੱਲਾ ਕੱਢ ਲੈ ਗਿਆ ਤਾਂ।
ਆਹੋ, ਕਿੱਥੇ ਦੇ?
ਇੱਥੇ ਤੇ।
ਆਹੋ, ਇੱਥੇ ਪਾਇਆ ਹੁਣ ਟੋਜਨ।
ਹਾਂ, ਇੱਥੇ ਪਾ ਲਿਆ ਕੇ।
ਆਹੋ ਠੀਕ ਹੈ, ਐਵੇਂ ਹੀ ਖੜਾਇਆ ਜੀ।
ਜ਼ਰੂਰੀ ਪੰਗਾ ਲੈਣਾ।
ਨਾ ਨਾ, ਠੀਕ ਹੈ। ਫਿਰ ਕਾਹਨੂੰ ਪੰਗਾ ਲੈਣਾ ਕੱਲੇ ਨਾਲ? ਜੇ ਸਲਿੱਪਰ ਪੱਟ ਤਾਂ ਫਿਰ ਲੀਏ ਖਰਾਬ ਹੁੰਦੀ, ਕਿਆ ਫਾਇਦਾ ਉਹਦਾ?
ਬਾਕੀ ਦੇਖ ਲਾਂਗੇ। ਜੇ ਲੋੜ ਪਈ 4x4 ਮੰਗਾ ਲਾਂਗੇ।
ਵਾਹ, ਸਮਾਨ ਜਿਹਾ ਲੱਗੇ ਵੇ ਲੱਗਰ ਦਾ ਲੱਦਣ ਉਹ। ਹੁਣ ਇੱਧਰੋਂ ਫੇਰ ਟਰੈਕਟਰ ਲੈ ਕੇ ਲਾ ਕੇ ਪਤਾ ਨੀ ਕਿੱਥੇ ਨੂੰ ਗਏ ਆ।
ਦੇਖੀ ਦੇਖੀ ਲਾਂਗਰੀ, ਰੋਟੀਆਂ ਵੀ ਨਹੀਂ ਪਕਾਉਣੀਆਂ ਹੈ ਤੇਰੇ ਬਿਨਾਂ ਕਿਸੇ ਨੇ ਜੇ ਗਿਰ ਗਿਆ।
ਇਹ ਹੁਣ ਆਇਆ ਕਿ ਪਹਿਲਾਂ ਆਇਆ ਪਤਾ?
ਇਹ ਪੈਣ ਵਾਲੀ ਹੈ ਸਾਰੀ।
ਅੱਜ ਵਾਲੇ ਜੇ ਵਿਹਲੇ ਆ ਹਲੇ।
ਅਜੇ ਵਿਹਲੇ ਮੋਟਰ 'ਤੇ ਬੈਠੇ ਰੈਸਟ ਕਰਦੇ ਆ ਉਹ।
ਠੀਕ ਆ, ਕਰ ਲਓ ਕਰ ਲਓ, ਫਿਰ ਤਾਂ ਥੋੜਾ ਲਹੂ ਪੀਣਾ ਹੀ ਪੀਣਾ।
ਬਸ ਉਤੇ ਬਾਅਦ ਇੱਧਰ ਹੀ ਆ ਇਹ।
ਨਾ ਠੀਕ ਆ।
ਹੂੰ, ਇਹਨੂੰ ਮੈਂ ਪਾਣੀ ਨਹੀਂ ਚੱਲ।
ਹੁਣ ਸਾਡੇ ਕਿਆ ਕਹਿੰਦੇ, ਕਦ ਕਹਿੰਦੇ ਆ?
ਪੁੱਛ ਲਾ ਛੇੜ।
ਓਏ ਪਰਚੀ ਆ ਗਈ ਆ। ਓਏ ਪਰਚੀ ਆ ਗਈ ਆ। ਪੁੱਛ ਲੈ ਇਹਨੂੰ, ਆ ਖੜਾ ਬੰਦਾ ਤੇਰੇ ਕੋਲ ਸਾਹਮਣੇ।
ਕੱਜ ਜਾਣਾ
ਕੈ ਤਰੀਕ ਚੌਥੇ ਨੂੰ?
23 20 ਕੱਲ ਨੂੰ 21।
23 ਕੋ ਲੋਡ ਕਰੇਗੇ, ਕੈ ਵਜੇ ਕਰ ਦੂੰਗੇ? ਇਹ ਟਾਈਮ ਤੇ ਪਹਿਲਾਂ ਲੋਡ ਹੋਣੀ ਚਾਹੀਦੀ ਹੈ।
ਇਹ ਟਾਈਮ ਤਾਂ ਹੋ ਹੀ ਜਾਣਾ ਯਾਰ।
ਫਿਰ ਇਹ ਟਾਈਮ ਫਿਰ ਕੈ ਪਰਚੇ ਦੋ ਇਹਨਾਂ ਨੂੰ ਵਿੱਚ।
ਹਾਂ,
ਕਿਹਦੀ ਕਿਹਦੀ ਹੋਊਗੀ? ਇੱਕ ਤੇਰੇ ਉਹਦੀ ਹੋਊਗੀ ਜਗਦੀਪ ਦੀ, ਇੱਕ ਕਿਹਦੀ ਹੈ?
ਜਗਦੀਪ ਦੀ, ਇੱਕ ਕਾਲੇ ਦੀ।
ਇਹ ਤਾਂ ਇਹਦੀ ਤੁਹਾਡੇ ਵਾਲੇ ਦੀ, ਇਹਦੀ ਦੋ ਹੈ।
ਹੂੰ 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 ਦੋ ਵੀ ਕਾਹਨੂੰ ਐ ਯਾਰ, ਇੱਕੇ ਆ।
ਉਹਦੇ ਬਾਅਦ ਸਾਡੇ ਆਉਂਗੇ।
ਹੁਣ ਦੂਈ ਪਾਰਟੀ ਨੇ ਹੀ ਘਾਲਣਾ ਕਰਨਾ।
ਪਿਛਲਾ ਯੂਰਾ ਹਟ ਪਾਈ ਜਾਂਦਾ ਹੈ।
ਇਹਦਾ ਊਂ ਕਰੀ ਜਾਂਦਾ ਜਾਣ ਕੇ, ਦੇਖੀ ਨੇ ਕੱਲੂ ਆ ਕੇ ਬਹਿ ਜਾਣਾ ਪਰਸੋਂ ਨੂੰ ਤੇਰੇ।
ਹਾਂ
ਦੂਈ ਬਾਲਟੀ ਕਿੱਥੇ ਜਾਊਂਗੀ?
ਕੁਆ ਤਕੜਾ ਵੀ ਹਿੱਲਦਾ, ਕੁਆੜੇ ਹਿੱਲੀ ਜਾਣਾ, ਤਕੜਾ ਵੀ ਹਿੱਲਦਾ।
ਐਂ ਕਰ, ਕਬਾੜ ਦਾ ਫੇਰ ਤੈਨੂੰ 100 ਰੁਪਿਆ ਮਿਲੂਗਾ, ਪਰ ਫੇਰ ਜਿਹੜਾ ਤਕੜਾ ਉਹ ਤਾਂ 25-30 ਰੁਪਏ ਮਿਲਨੇ। ਐ ਵੀ ਦੇਖ ਲੈ, ਕਬਾੜ ਤਾਂ ਅੱਧਾ ਕਿੱਲਾ ਏ।
ਹਾਂ ਫੇਰ ਦੇਖੋ, ਕੁਝ ਵੀ ਕਹੀ ਜਾਵੇ, ਸਾਡਾ ਗੰਨਾ 40 ਰੁਪਏ ਕੁਇੰਟਲ ਵਾਲਾ ਹੈ। ਇਹ ਕਹਿ ਦਵੇ ਨਹੀਂ ਹੈਗਾ, ਸਾਡੇ ਵਾਲਾ ਗੰਨਾ 40 ਰੁਪਏ ਕੁਇੰਟਲ ਵਾਲਾ ਹੈ।
ਬੋਲ।
ਨਹੀਂ ਕਹਿ ਵੀ ਨਹੀਂ ਹੈਗਾ, ਹੈਗਾ 100 ਭਰੀ ਦੀ ਦੇਖ ਲੈ, 50 ਭਰੀ ਦੀ 100 ਭਰੀ ਬਣਨੀ ਵੱਢ ਕੇ ਉਹ ਦੋ ਵਾਰੀ ਪੈਣਾ ਇੱਕੇ। ਐਡੀ ਭਰੀ ਹੋ ਜਾਗਾ ਨਹੀਂ ਲੰਬੀ ਵੱਡੇ ਤੇ, ਐਡੀ ਲੰਬੀ ਭਰੀ, ਬਹੁਤ ਲੰਬਾ ਗੰਨਾ ਸਾਲਾ।
ਹੂੰ
ਜਿਹੜੀ ਆ ਭਰੀ ਜਾਂਦੀ ਪੰਮੇ, ਐਡੀ ਭਰੀ ਹੋ ਜਾਗਾ ਨਹੀਂ ਵੱਡੇ ਤੇ ਵੀ।
ਹੂੰ ਹੂੰ ਉਹ ਤਾਂ ਹੈ ਉਹ।
ਫੇਰ ਮੰਨ ਕੇ ਚੱਲ ਅੱਧੀ ਭਰੀ ਪੂਰੀ ਭਰੀ ਹੋ ਜਾਏਗਾ ਨਹੀਂ ਬੱਬੇ, ਰੇਕ ਭਰੀ ਮੈਂ ਵੱਢ ਕੇ ਗੰਨਾ ਪੈਣਾ ਰੇਕ ਮਾਈ।
ਉਹ ਯਾਰ, ਉਹ ਤਾਂ ਤੁਹਾਡੇ ਆ ਤਾਂ ਬੇ ਨਟਰਾ ਕਿੰਨਾ ਏ, ਤੇਰਾ ਤਾਂ ਦੁੱਗਣਾ ਤਿੱਗਣਾ, ਵੱਢ ਕੇ ਤਾਂ ਪੈਣਾ ਹੀ ਪੈਣਾ ਉਹ।
ਹੋਰ ਹੋਰ ਹਾਂ ਤੇ ਐ ਨਾ ਕਹਦੇ ਮੈਨੂੰ ਦਵੱਲੇ ਗੱਬੇ ਤੇ ਵੱਢਣਾ ਪੈਂਦਾ, 2 ਰੁਪਏ ਹੋਰ ਵਧਾ ਦੋ।
ਨਹੀਂ, ਮੇਰੀ ਗੱਲ ਸੁਣ ਲੈ, ਉਹ ਆਪ ਕਹਿੰਦੇ ਸਰਦਾਰ ਜੀ ਛੋਟਾ ਗੰਨਾ ਚੰਗਾ ਏ, ਕਹਿੰਦੇ ਬੜਾ ਸਾਨੂੰ ਵੱਢ ਵੱਢ ਕੇ ਪਾਉਣਾ ਪੈਣਾ।
ਟੈਸਾ ਲੱਗਦਾ ਬੜਾ ਵੱਢਣਾ ਪੈਣਾ।
ਉਹ ਮਿੱਠੂ ਵਰਗੇ ਤਾਂ ਤਿੰਨ ਹੋ ਜਾਣੇ,
ਆ ਮਿੱਠੂ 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 ਨੂੰ ਖੜਾਇਆ ਮੈਂ ਲਾਗ, ਮੈਂ ਕਿਹਾ ਮਿੱਠੂ ਦੇਖ ਲਾ, ਤਿੰਨ ਤਾਂ ਮੈਂ ਆ, ਜੇ ਮੈਂ ਖੜ ਜਾਵਾਂ ਤਿੰਨ ਮੈਂ ਆਇਆ ਸੀ।
ਮਿੱਠੂ ਤਾਂ ਚਾਰੇ ਬਣਾਤੇ ਨੇ।
ਮਿੱਠੂ ਚਾਰ ਖਾ ਬਣਨੇ, ਚਾਰ ਮਿੱਠੂ ਚਾਰ ਬਣਨੇ ਆ।
ਪਿੱਛੇ ਵੀ ਆਏ ਨੇ ਬਹੁਤ ਕੱਢਤੀ ਟਰਾਲੀ।
ਗੰਨਾ ਆ ਵੀ ਲੰਬਾ ਬਹੁਤ ਆ ਸਾਲਾ ਇੱਧਰ ਵੀ। 95 ਇਹ ਵੀ ਲੰਬਾ ਗੰਨਾ ਦੇ।
ਨਹੀਂ, ਗੰਨਾ ਸਾਰੇ ਉਹ ਗੰਨੇ ਸਾਰੇ ਹੀ ਠੀਕ ਆ ਆਪਣੇ। ਆ ਤਾਂ ਬਿਮਾਰੀ ਨੇ ਥੋੜੇ ਹੱਥ ਕਰਕੇ ਲੈ ਲਈ ਨਵੀਆਂ ਵੈਰਾਈਟੀਆਂ ਨਾ ਪੁਰਾਣੀਆਂ ਜਿਹੜੀਆਂ ਤੇਰੀਆਂ 18 ਹੋ ਗਿਆ ਇਹ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਤਾਂ।
ਆ ਬਿਮਾਰੀ ਨੇ ਲੈ ਲੈ ਸਾਲੇ ਹੱਥ ਕਰ। ਹੋਰ
ਆਹ ਛੋਟੂ ਦੇਖ ਲੈ, ਬਹੁਤ ਕੰਮ ਕਰਦਾ ਬਾਈ।
ਆਹਾ ਕਈ ਵਾਰੀ ਘਟਦਾ ਇਹ।
ਹਾਂ, ਇਹ ਕਹਿੰਦਾ 20 25 ਭਰੀਆਂ ਕੱਢ ਦਿੰਦਾ।
ਹਾਂ
ਮੈਂ ਕਿਹਾ ਤੂੰ ਤਾਂ ਸ਼ੰਕਰਾਂ ਨੂੰ ਵੀ ਕੱਟ ਗਿਆ।
ਵਧੀਆ ਸਾਲਾ ਲੱਗਿਆ ਤੇ ਦੇਖਣੇ ਨਹੀਂ ਕਹਿੰਦਾ ਹੈ।
ਨਾ ਲੱਗਦਾ ਤਾਂ ਨਹੀਂ ਹੈਗਾ, ਉਹ ਤਾਂ ਊਂ ਮਸਤੀ ਕਰਦਾ ਫਿਰਦਾ।
ਨਾ ਨਾ, ਕੰਮ ਨਹੀਂ ਕਰਦਾ ਇਹ।
ਹਾਂ, ਇਹ ਤਾਂ ਊਂ ਫਿਰਦਾ ਆਇਆ ਵਾਲੇ ਬਾਪੂ ਗੱਲ ਵਿਹਲੜ ਆ।
ਕਾਹਦੇ ਵਿਹਲੜ ਹੈ।
ਮੈਂ ਕਿਹਾ ਸਕੂਲ ਲਾ ਦੇਵਾਂ ਤੈਨੂੰ, ਕਹਿੰਦਾ ਸਕੂਲ ਹੀ ਲੱਗਣਾ।
ਹਾਂ
ਮੈਂ ਕਿਹਾ ਮੇਰੇ ਗੱਲ ਆ ਜਾ, ਘਰਾਂ ਖੇਲੀ ਗਿਆ ਮੁੰਡੇ ਗੱਲ ਉੱਥੇ ਵੀ ਛੁੱਟੀਆਂ ਉਹਨੂੰ, ਉੱਥੇ ਵੀ ਨਹੀਂ ਜਾਣਾ, ਉਰੀ ਘੁੰਮਣਾ ਫਿਰਨਾ ਬਸ।
ਹਾਂ ਹਾਂ ਹਾਂ, ਇਹਨਾਂ ਕੋਲੇ ਘੁੰਮਣਾ ਇਹਨੇ। ਹੁਣ ਇਹ ਤਾਂ ਗੰਨੇ ਗੰਨੇ ਉਰੀ ਰਹੂਗਾ ਇਹ।
ਨਾ ਕੋਈ ਜਾਣੇ ਵਾਲਾ ਹੋਵੇ ਬਿਹਾਰ ਜਦੇ ਟ੍ਰੇਨ ਚੜਾ ਦੇਣਾ ਕਹਿੰਦਾ, ਕੋਈ ਬਿਹਾਰ ਜਾਣੇ ਵਾਲਾ ਨਹੀਂ ਹੈਗਾ।
ਹਾਂ ਅੱਛਾ, ਇਹਨੂੰ ਪੰਜਾਬ ਦਿਖਾਉਣਾ ਦਿਖਾਤਾ, ਪੰਜਾਬ ਦਿਖਾਤਾ ਇਹਨੂੰ।
ਕਹਿੰਦਾ ਸਕੂਲ ਚ ਨਾਂ ਦਾਖਲ ਕਰਾਇਆ, ਮੈਂ ਹਲੇ ਤਾਂ ਛੁੱਟੀਆਂ ਆਏ
ਆ ਦੂਏ ਦੂਏ ਮੈਂ ਪੜਨ ਕਾ ਭੇਜਣਾ, ਭੇਜ ਦਿੰਦੇ ਆ ਆਂਗਣਵਾੜੀ ਚ।
ਹੈਂ, ਉੱਥੇ ਵੀ ਛੁੱਟੀਆਂ ਹੀ ਆ।
ਪਲਟੂ ਬੰਦ ਬੁਆ ਸਾਰੀ
ਪਲਟੂ ਆ ਇਕੱਠੇ ਕਰਦਾ, ਥੋੜੇ ਮੋਟੇ ਰਹਿ ਜਾਣੇ।
ਤੇ ਮਾੜੇ ਮੋਟੇ ਰਹਿ ਗਏ, ਕਿਸੇ ਨੂੰ ਦੇਣੀ ਭਰੀ।
ਆਪ ਡੰਗਰ ਜਿਹੜੇ ਦੋ ਹੋਰ ਲਿਆਂਦੇ ਉਹਨਾਂ ਨੂੰ ਕਿੱਥੇ ਛੱਡਾਂ?
ਵੈਦ ਭਾਈ ਤੁਸੀਂ ਲੈ ਜਾਓ, ਮੈਨੂੰ ਰੱਖ ਦਿਓ। ਦੋ ਭਰੀਆਂ ਤੁਸੀਂ ਲੈ ਜਾਓ, ਬਾਕੀ ਮੈਨੂੰ ਰੱਖ ਦਿਓ। ਥੋੜੀ ਬਚਣੇ, ਇੰਨੇ ਨਹੀਂ ਵੱਧਦੇ।
ਖਾਸੇ ਵੱਜਣੇ 50 60 ਭਰੀਆਂ ਦੇ ਵੱਜਣੇ 70 ਦੇ।
ਹੂੰ
ਹਜੇ 20 ਤਾਂ ਘਾੜਨੀਆਂ ਹੀ ਆ ਹੋਰ ਇਹਨਾਂ ਨੇ।
ਹੂੰ ਤੇ ਪਰਚੀਆਂ ਦੋ ਹੋ ਗਈਆਂ ਨਾ।
ਹਾਂ, 320 ਭਰੀ ਕਢਾਉਣੀ ਆ।
ਕਿੰਨੀ ਭਰੀ ਹੋ ਗਈ ਉਰੇ ਤੇ ਆਗਾਂ ਦੀ? ਆਗਾਂ ਦਾ ਕੁਛ ਨਹੀਂ, ਇੱਕ ਤਾਂ ਆਗ ਨਹੀਂ ਇਹ ਜੀ ਬਿਮਾਰੀ ਦਾ ਆਤਾ ਨਾ।
ਅੱਗਾਂ ਦੀ ਕਾਫੀ ਆਗ ਹੋ ਗਏ ਫਿਰ ਵੀ। ਆਗ ਉੱਪਰ ਨਹੀਂ ਹੈਗੇ, ਆਗ ਉੱਪਰ ਨਹੀਂ, ਆਗ ਨਾ ਇਹਦੇ ਥੱਲੇ ਗੌਂਡੀ ਬਹੁਤ ਫੁੱਟੀ ਵੀ ਆ, ਜਿਹੜੀ ਥੱਲੇ ਫੁੱਟੀ ਵੀ ਆ।
ਇਹਨਾਂ ਦਾ ਗਾਹਾਂ ਨੂੰ ਬੰਨਣੇ ਨੂੰ ਕਰੇਗਾ ਨਾ 60 ਰੁਪਏ ਚ ਆਗ ਬੰਨਣੇ ਪਰਚੀ ਦੇ। ਹਾਂ ਅੱਧਾ ਆ ਗਿਆ, ਅੱਧਾ ਹੀ ਆ ਹੁਣ।
ਕੱਟ।
ਹਾਂ ਹਾਂ, ਤੂੰ ਐ ਕਰ, ਸਾਡੇ 50 ਰੁਪਏ ਕੁਆਂਟਲ ਨੂੰ ਚੱਕ ਲਾ, ਤੂੰ ਬੰਨਣੇ ਤਾਂ ਆਏ ਆ।
ਨਾ ਨਾ, ਕਹ ਸਰਦਾਰ ਜੀ ਟੁੱਕ ਕੇ ਪਾ ਕੇ ਵੀ ਆਏ ਕਰੂੰਗਾ ਇੱਕ ਬੰਦਾ।
ਹਾਂ
ਇੱਕ ਬੰਦ ਕਰਾਲੀ ਪਪਰਾਲੀ
ਨਾ ਬਾਜੇ ਕਰਦੇ ਆ ਬੰਨਣੇ ਵਿੱਚੇ। ਹਾਂ ਹਾਂ, ਆਹ ਮੇਰੇ ਸਹੁਰੇ ਕਹਿੰਦੇ ਸਾਰੇ ਬੰਦੇ ਵਿੱਚੇ ਪਈ ਕਰਦੇ ਉਹਨਾਂ ਨੇ ਬੰਨਣਾ।
ਪਪਰਾਲੀ 55 ਰੁਪਏ ਰੇਟ ਆ ਕਹਿੰਦਾ।
ਫਿਰ ਐਨ ਪੱਧਰੇ ਰੱਖਦੇ ਆ ਗਏ, ਹੁਣ ਐ ਖੜਾ ਦਿੰਦੇ ਨਾ, ਫਿਰ ਪੱਧਰੇ ਰੱਖਦੇ ਆ ਗਏ।
ਹਾਂ, 55 ਰੁਪਏ ਰੇਟ ਆ ਕਹਿੰਦਾ, ਵਿੱਚੇ ਬੰਨਣੇ ਆ, ਵਿੱਚੇ ਉਹ ਕਰਨਾ।
ਹਾਂ ਫੇਰ ਬੱਚੇ ਕਰੇ ਬੰਦੇ ਉਹਨਾਂ ਨੇ ਵੀ ਲੱਦਣੇ ਵੀ ਤੁਸੀਂ ਐ, ਖੇਤ ਮਾ ਲੋਡ ਕਰਨੇ ਤੁਸੀਂ, ਤਾਰਨੇ ਅਸੀਂ ਆਪ ਐ।
ਹਾਂ ਹਾਂ ਹਾਂ, ਬਸ। ਹਾਂ, ਗੰਨਾ ਉਹਨਾਂ ਨੇ ਲੱਦਣਾ, ਆਗ ਉਹਨਾਂ ਨੇ ਲੱਦ ਕੇ ਲੋਡ ਕਰਕੇ ਤੋਰ ਦੇਣੀ ਬਸ।
ਉਹ ਨਾ ਗਾਹਾਂ ਨੂੰ ਕਰਦੇ ਇਹਦੇ ਨਾਲ ਗੱਲ, ਗਾਹਾਂ ਨੂੰ ਕਰਨੀ ਹੈ ਇਹਦੇ ਨਾਲ। ਬੰਦਾ ਇੱਕ ਫਾਲਤੂ ਲਿਆਇਆ ਕਰੂਗਾ, ਠੀਕ ਨਹੀਂ ਗੱਲ?
ਵੈਸੇ ਇਹਨਾਂ ਨੂੰ ਫਾਇਦਾ ਹੀ ਹੈ ਜੇ ਇੱਕ ਫਾਲਤੂ ਹੋਵੇ, ਜੇ 2-3 ਰੁਪਏ ਵੀ ਵੱਧ ਗਏ, 250-300 ਰੁਪਈਆ ਹੋ ਗਿਆ, ਟਾਈਮ ਘੰਟਾ ਨਹੀਂ ਲਾਉਂਦੇ ਇਹ, ਜੇ ਸਹੀ ਆਗ ਰੱਖੇ ਵੀ ਹੋਣ।
ਹੋਰ ਹਾਂ ਨਹੀਂ ਲਾਉਂਦੇ।
ਉਹ ਕਰੇਗਾ ਸਾਰੇ ਪਾਸੇ ਦਾ ਖੜਾ ਖੜਾ ਕੇ ਮਾਰਦੇ ਆ ਇਹ। ਦਿਹਾੜੀ ਤਾਂ ਸਾਡੀ ਲਵਾ ਦਿੰਦੇ ਆ ਬਈ ਇਹਦੀ ਇੱਕ ਸਪੈਸ਼ਲ।
ਨਹੀਂ ਚੱਲ ਹੋਰ ਕੰਮ ਕਰ ਲੂੰਗੇ, ਬੰਨਣੇ ਤੁਸੀਂ ਆ ਭਾਈ ਸਵਾਰ ਪਰ ਫਿਰ ਇਹਨਾਂ ਸਵਾਰ ਕੇ ਨਹੀਂ ਬੰਨਣੇ ਹੈਗੇ।
ਇਹਨਾਂ ਨੇ ਕਿੱਥੇ ਬੰਨਣੇ ਹੁਣ।
ਇਹ ਵੀ ਨਹੀਂ ਬੰਨਣੇ, ਇਹਨਾਂ ਦਾ ਰੱਖਣੇ ਆ ਸਵਾਰ।
ਇਹਨੇ ਮੈਂ ਕਹਿੰਦਾ 50 ਭਰੀਆਂ ਇਕੱਠੀਆਂ ਕਰਤੀਆਂ ਹੋਣੀਆਂ ਨੇ ਹੁਣ ਆਗਾਂ ਦੀਆਂ।
ਮਾਇਆ ਭਾਈ ਇਹਦਾ ਬਹੁਤ ਵਧੀਆ ਆਗ ਰੱਖਦਾ। ਫੇਰ ਫੇਰ
ਮੇਰੇ 10 ਦਿਨ ਲੰਘ ਜਾਣੇ ਨੇ, 10 ਦਿਨ ਨੂੰ ਪਰਚੀ ਆਉਣੀ ਆ। ਚੱਲ
ਸਾੜੇ ਵੀ ਆ ਗਏ ਜੀ ਸਾਲੇ ਦੋ ਪਰਚੀਆਂ ਪਹਿਲਾਂ।
ਹੁਣ ਪੰਗਾ ਮੈਨੂੰ ਐ ਪੈਂਦਾ ਕੱਲ ਨੂੰ ਮਿਲ ਜਾਣ ਦਾ, ਉੱਥੇ ਟਰਾਲੀ ਛੱਡਣ ਨੂੰ ਨਹੀਂ ਕੋਈ ਹੈਗਾ ਬੰਦਾ, ਮੈਨੂੰ ਆਉਣਾ ਪੈਣਾ।
ਕੀ
ਆਗ ਆਗ ਨਹੀਂ ਚੱਕਣੇ ਆ ਕੇ ਯਾਰ, ਆਗ ਵੀ ਢੋਣੇ ਆ, ਕੱਖ ਵੀ ਵੱਢਣੇ ਦੋ ਦਿਨ ਦੇ।
ਕਾਹਦੇ ਵੀ ਛੱਡਣੇ ਨੂੰ? ਮਿਲ ਜਾਣੇ ਨੂੰ ਵੀ ਦੋ ਟਰੈਕਟਰ ਇਕੱਠੇ ਹੀ ਜਾਣੇ ਤਾਂ ਹੁਣ ਇੱਕ ਲਿਜਾਣਾ ਤਾਂ।
ਇੱਕ ਇੱਕ। ਹਾਂ,
ਜੇ ਕੋਈ ਬੰਦਾ ਮਿਲ ਜਾਵੇ ਢੋਣੇ ਨੂੰ ਘਰਾਂ ਫੇਰ ਠੀਕ ਹੈ।
ਫੇਰ ਤਾਂ ਇਕੱਠੇ ਵੀ ਕਰਨੇ ਥੋੜੇ ਜੇ, ਆਗ ਵੀ ਇਕੱਠੇ ਕਰਨੇ, ਕੱਖ ਵੀ ਵੱਢਣੇ 2 ਦਿਨ ਦੇ। ਦੇਖਦਾ ਮੇਰੀ ਸਲਾਹ ਉੱਥੇ ਦੱਲੀ ਸਾਲਾ ਅੱਜ ਚਲੇ ਗਿਆ, ਹੁਣ ਉੱਥੇ ਬੈਠਾ ਉਹ।
ਰੋਕ ਲੈਣਾ ਤਾਂ ਕਿੰਨਾ ਇਕੱਠਾ, ਕਿੰਨੀ ਕੁ ਭੀੜ ਹੈ ਕਹਿੰਦਾ।
ਤੜਕੇ ਨੂੰ ਵਿਹਲਾ ਹੋਣਾ, ਕਹਿੰਦਾ ਉੱਥੇ ਤੂੰ ਟਰੈਕਟਰ ਲੈ ਆਈ ਆਪਣਾ, ਆਪਣਾ ਉਰੇ ਖੜਾ ਦੀ, ਮੇਰੇ ਵਾਲਾ ਖਾਲੀ ਕਰਿਆ ਵਾ ਘਰ ਨੂੰ ਲੈ ਜੀ ਕਹਿੰਦਾ।
ਹਾਂ, ਕਹਿੰਦਾ ਮੈਂ ਰਹਿ ਜੂਗਾ ਤੇਰੇ ਵਾਲੇ ਪੈ।
ਨਾ ਨਾ, ਦੋ ਉਹਦੇ ਕੋਲ ਉੱਥੇ ਹੁਣ, ਕਹਿੰਦਾ ਦੋਹੇ ਫੇਰ ਘਰ ਨੂੰ ਲੈ ਜਾਊਂਗਾ।
ਹਾਂ, ਅੱਛਾ
ਜੱਸਾ ਆ ਗਿਆ ਨਾ, ਦੱਲੀ ਨੇ ਦੋਹੇ ਖਾਲੀ ਕਰਾ ਦੇਣੇ ਰਾਤ ਨੂੰ ਝੋਟੇ ਨੇ।
ਠੀਕ ਹੈ। ਕਹਿ ਤੂੰ ਇੱਥੇ ਹੀ ਰਹਿ, 350 ਰੁਪਏ ਟਰੇਲੇ ਦੇ ਲਈਆ ਕਰ। ਆਪਣਾ ਇਹਦਾ ਸਾਹਮਣਾ ਕਹਿ ਤੂੰ।
ਆਹੀ ਕੰਮ ਕਰੂੰਗਾ ਤੇ 100 ਰੁਪਏ ਦੇ ਕੇ ਆਉਂਗਾ ਇੱਕ ਨੂੰ, ਉਹਨੂੰ ਕਹੂੰਗਾ ਵੀ ਸ਼ਾਮ ਤੱਕ ਅੱਗੇ ਪਿੱਛੇ ਕਰਦੀ ਬਸ,
ਠੀਕ ਹੈ।
ਸ਼ਾਮ ਨੂੰ ਮੈਂ ਫੇਰ ਚਲੇ ਜਾਣਾ ਐ ਜੁਨ ਤੇ ਪਹਿਨਾ। ਬਾਕੀ ਦੇਖਦੇ ਆ ਚੱਲ ਕਿਆ ਬਣਦਾ। ਲਓ ਜੀ, ਲੰਬੜਦਾਰ ਨੇ ਦੂਈ ਵੀ ਸ਼ੁਰੂ ਕਰਤੀ, ਪਰ ਹਜੇ ਭਰੀਆਂ ਘੱਟ ਆ 15।
कल आ जाएगा वो भी।
ਬਾਕੀ ਐ ਨਹੀਂ ਪਤਾ ਵੀ ਹੁਣ ਵਜਨ ਕਿੰਨਾ ਹੋਊ ਕਿੰਨਾ ਨਹੀਂ।
ना तो बड़ी है, थोड़ा कल से सही है।
310 ਭਰੀ ਆ ਇਹ।
ये
310 ਹੋਈ ਨਹੀਂ ਹੈਗੀ ਹਲੇ, ਇਹਦੇ ਥਾਣੇ ਹੋ ਜੂ ਜਿਹੜੀਆਂ ਘਟਦਾ।
हाँ, तो हो जाएगा, वजन पूरा होगा।
ਬਾਕੀ ਦੇਖਦੇ ਆ, ਉਹ ਬਿੱਲਾ ਵੀ ਆ ਗਿਆ।
कल से वजन के भरने भी सही है।
ਹੈਂ,
कल से तो आज 12 मैं बोले थे सुबह ही पानी के लिए।
ਇਹਦੇ ਪਰ ਲਾਣ ਨਹੀਂ ਨਾ ਪਤਾ ਲੱਗਣਾ, ਇਹ ਟਰਾਲਾ ਬੜਾ ਏ,
हाँ, ये 12 जी।
ਆਪਣੇ ਆਪ ਤਾਂ ਉੱਚਾ ਲੱਗੀ ਜਾਂਦਾ ਉਹੀ, ਇਹਦੇ ਥੋੜਾ ਉੱਚਾ ਲੱਗਣਾ।
इसमें बड़ी बहुत खपत हुआ है।
ਆ ਵਿੱਚ ਤਿੰਨ ਗੇੜ ਆ ਗਏ, ਦੇਖ ਲੈ ਇਹਨਾਂ ਭਰੇ ਅੰਤਾਂ ਦੀ ਖਾ ਜਾਣੀ ਨੇ। ਬਾਕੀ ਦੇਖਦੇ ਆ, ਬਿੱਲੇ ਨੂੰ ਕਹਦੇ ਹੋਰ ਵੜ ਤੂੰ, ਪੰਜ ਭਰੀਆਂ ਉਰੇ।
हाँ, इतने आता तो इतने आएगा तो बतवा।
ਹੈਂ, ਉਹ ਆ ਗਿਆ, ਉਹਨੂੰ ਕਹਾ ਵੱਢ ਲਾ ਉਰੇ, ਇੰਨੇ ਚ ਆਪਣੀ ਪੂਰੀ ਹੋ ਜਾਣੀ।
हाँ, तो सब कर देगा।